Waheguru. Waheguru.
ਸਾਵਣ ਆਇਆ ਏ ਸਖੀ, ਜਲ ਹਲ ਬਰਸ ਹਾਰ। ਨਾਨਕ ਸੁਖ ਸਵਨ ਸੁਹਾਗਣੀ, ਜਿਨ ਸਹਿ ਨਾਲ ਪਿਆਰ, ਜਿਨ ਸਹਿ ਨਾਲ ਪਿਆਰ। ਵਾਹਿਗੁਰੂ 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 ਵਾਹਿਗੁਰੂ। ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ। ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ। ਹੋਏ ਆਨੰਦ ਸਗਲੇ ਬਾਗ, ਹੋਏ ਆਨੰਦ ਸਗਲੇ ਬਾਗ। ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ। ਮਹਲਾ ਮਹਲਾ ਪੰਜਵਾਂ। ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ। ਸੰਤ ਸੰਗੇ ਮਨ ਪਰਫੜੈ, ਸੰਤ ਸੰਗੇ ਮਨ ਪਰਫੜੈ, ਸੰਤ ਸੰਗੇ ਮਨ ਪਰਫੜੈ, ਸੰਤ ਸੰਗੇ ਮਨ ਪਰਫੜੈ, ਮਿਲ ਮੇਘ ਤਰ ਸੁਹਾਗ, ਮਿਲ ਮੇਘ ਤਰ ਸੁਹਾਗ, ਮਿਲ ਮੇਘ ਤਰ ਸੁਹਾਗ, ਮਿਲ ਮੇਘ ਤਰ ਸੁਹਾਗ। ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ, ਆ ਗਿਆ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ। ਕਨ ਕੋਰ ਪ੍ਰੀਤ ਮੋਰ, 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 ਪ੍ਰੀਤ ਮੋਰ, ਕਨ ਕੋਰ ਪ੍ਰੀਤ ਮੋਰ, ਕਨ ਕੋਰ ਪ੍ਰੀਤ ਮੋਰ, ਚਿਤ ਚਾਤ੍ਰਿਕ ਬੂੰਦ ਔਰ, ਚਿਤ ਚਾਤ੍ਰਿਕ ਬੂੰਦ ਔਰ, ਐਸੋ ਹਰ ਸੰਗ ਮਨ ਮੋਹ, ਹਰ ਸੰਗੇ ਮਨ ਮੋਹ, ਐਸੋ ਹਰ ਸੰਗੇ ਮਨ ਮੋਹ, ਤਿਆਗ ਮਾਇਆ ਤੋਹ, ਤਿਆਗ ਮਾਇਆ ਤੋਹ। ਮਿਲ ਸੰਤ ਨਾਨਕ ਜਾਗਿਆ, ਮਿਲ ਸੰਤ ਨਾਨਕ ਜਾਗਿਆ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ। ਹੋਏ ਆਨੰਦ ਸਗਲੇ ਭਾਗ, ਹੋਏ ਆਨੰਦ ਸਗਲੇ ਭਾਗ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ, ਗਿਆ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ। ਹੋਏ ਆਨੰਦ, ਹੋਏ ਆਨੰਦ ਸਗਲ ਭਾਗ, ਸਗਲ ਭਾਗ, ਸਗਲ ਭਾਗ, ਬਰਸ ਸਰਸ ਆ ਗਿਆ, ਬਰਸ ਸਰਸ ਆ ਗਿਆ, ਬਰਸ ਸਰਸ, ਬਰਸ ਸਰਸ, ਬਰਸ ਸਰਸ ਆ ਗਿਆ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਹਉ ਮਨ ਤਨ ਦੇਵਾ ਸਤਿਗੁਰ, ਹਉ ਮਨ ਤਨ ਦੇਵਾ ਸਤਿਗੁਰ, ਮੈਂ ਮਿਲੇ ਪ੍ਰਭ ਗੁਣ ਤਾਸੇ। ਮੈਂ ਮਿਲੇ ਪ੍ਰਭ ਗੁਣ ਤਾਸੇ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਤਨ ਤਨ ਗੁਰੂ ਵੱਡ ਪੁਰਖ ਹੈ, ਤਨ ਤਨ ਗੁਰੂ ਵੱਡ ਪੁਰਖ ਹੈ, ਮੈਂ ਦਸੇ ਹਰ ਸਾਬਾਸੇ, ਮੈਂ ਦਸੇ। ਮੈਂ ਦਸੇ ਹਰਿ ਸਾਬਾਸੇ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਵੱਡ ਭਾਗੀ ਹਰਿ ਪਾਇਆ, ਵੱਡ ਭਾਗੀ ਹਰਿ ਪਾਇਆ, ਵੱਡ ਭਾਗੀ ਹਰਿ ਪਾਇਆ। ਹਰਿ ਪਾਇਆ, ਵੱਡ ਭਾਗੀ ਹਰਿ ਪਾਇਆ, ਵੱਡ ਭਾਗੀ ਹਰਿ ਪਾਇਆ। ਜਨ ਨਾਨਕ ਨਾਮ ਵਿਗਾਸੇ, ਜਨ ਨਾਨਕ ਨਾਮ ਵਿਗਾਸੇ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਮੇਰੀ ਤ੍ਰਿਸ਼ਨਾ ਬੁਝ ਗਈ ਆਸੇ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਪਿਆਰਾ ਮੈਂ ਮਿਲਿਆ, ਪਿਆਰਾ ਮੈਂ ਮਿਲਿਆ, ਪਿਆਰਾ ਮੈਂ ਮਿਲਿਆ, ਪਿਆਰਾ ਮੈਂ ਮਿਲਿਆ। ਪਿਆਰਾ ਮੈਂ ਮਿਲਿਆ, ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਮੇਰੀ ਤ੍ਰਿਸ਼ਨਾ ਬੁਝ ਗਈ ਆਸੇ। ਪਿਆਰਾ ਮੈਂ ਮਿਲਿਆ, ਪਿਆਰਾ ਮੈਂ ਮਿਲਿਆ, ਪਿਆਰਾ ਮੈਂ ਮਿਲਿਆ, ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਪਿਆਰਾ ਮੈਂ ਮਿਲਿਆ, ਪਿਆਰਾ ਮੈਂ ਮਿਲਿਆ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਜੀ ਦੀ ਸਾਜੀ ਤੇ ਨਿਵਾਜੀ ਸਾਧ ਸੰਗਤ ਜੀ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਮਹਾਪੁਰਸ਼ ਅੰਮ੍ਰਿਤ ਛਕਾਉਂਦੇ ਸੀ ਨਾ, ਤੇ ਕੋਈ ਢਿੱਲਾ ਬੋਲਦਾ ਸੀ ਤੇ ਬਾਬਾ ਜੀ ਕਹਿੰਦੇ ਸੀ ਦੁਬਾਰਾ ਫਤਿਹ ਬੁਲਾਓ। ਕਿੰਨੇ ਲੱਖ ਪ੍ਰਾਣੀਆਂ ਨੂੰ ਮਹਾਪੁਰਸ਼ਾਂ ਨੇ ਅੰਮ੍ਰਿਤ ਦੀ ਦਾਤ ਦਿੱਤੀ। ਇਹ ਉਹ ਦਾਤ ਦਾ ਕ੍ਰਿਸ਼ਮਾ ਹੈ ਕਿ ਬੱਚੇ ਕੀਰਤਨ ਕਰ ਰਹੇ ਨੇ। ਜਦੋਂ ਫਤਿਹ ਬੁਲਾਣੀ ਏ, ਗੱਜ ਵੱਜ ਕੇ ਫਤਿਹ ਬੁਲਾਣੀ ਏ, ਹਾਲ ਗੂੰਜਣਾ ਚਾਹੀਦਾ। ਜਿਨ੍ਹਾਂ ਦਾ ਜਨਮ ਦਿਨ ਮਨਾ ਰਹੇ ਆ, ਉਹ ਸਾਰੀ ਉਮਰ ਫਤਿਹ ਗਜਾਉਂਦੇ ਰਹੇ। ਦੁਬਾਰਾ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਨੇ ਦੋ ਸ਼ਬਦ ਪੜ੍ਹੇ ਨੇ, ਹਾਜ਼ਰੀ ਲਵਾਈ ਹੈ। ਤੇ ਗੁਰਮਤਿ ਕੀਰਤਨ ਦਾ ਸਿਧਾਂਤ ਹੈ ਕਿ ਪਹਿਲਾਂ ਸ਼ਾਨ ਸਾਜ਼ਾਂ ਦੀ ਹਾਜ਼ਰੀ, ਉਸ ਤੋਂ ਬਾਅਦ ਮੰਗਲਾਚਰਨ ਗੁਰੂ ਸਾਹਿਬ ਜੀ ਦਾ, ਉਸ ਤੋਂ ਬਾਅਦ ਜਿਸ ਸ਼ਬਦ ਨੂੰ ਜਿਸ ਰਾਗ ਦੇ ਵਿੱਚ ਗੁਰੂ ਸਾਹਿਬ ਜੀ ਨੇ ਲਿਖਿਆ ਉਸ ਦਾ ਗਾਇਨ, ਰਹਾਉ ਦੀ ਪੰਕਤੀ ਨੂੰ ਟੇਕ ਬਣਾ ਕੇ ਗਾਣਾ, ਇਹ ਗੁਰਮਤਿ ਕੀਰਤਨ ਹੈ। ਤੇ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਸੱਤ ਸੱਤ ਦੀਵਾਨ ਲਾਉਂਦੇ ਸੀ ਤੇ ਬਾਬਾ ਕੇਹਰ ਸਿੰਘ ਜੀ ਪਹਿਲਾਂ ਜਾਂਦੇ ਸੀ, ਪਹਿਲਾਂ ਸਭ ਤੋਂ ਸ਼ਾਨ, ਫਿਰ ਮੰਗਲਾਚਰਨ, ਫਿਰ ਸ਼ਬਦ ਪੜ੍ਹਦੇ ਸੀ। ਬੱਚਿਆਂ ਨੇ ਦੋ ਸ਼ਬਦ ਪੜ੍ਹੇ ਨੇ, ਇੱਕ ਮਲਹਾਰ ਰਾਗ ਦੇ ਵਿੱਚ, ਤੇ ਮਹਾਰਾਜ ਜੀ ਨੇ ਲਿਖਿਆ ਵੀ ਮਲਹਾਰ ਰਾਗ ਦੇ ਵਿੱਚ ਹੈ। ਦੂਜਾ ਸ਼ਬਦ ਮਹਾਰਾਜ ਗੁਰੂ ਸਾਹਿਬ ਨੇ ਲਿਖਿਆ, ਬੱਚਿਆਂ ਨੇ ਪੜ੍ਹਿਆ ਹੈ, ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ। ਕੋਈ ਪੂਰਨ ਮਹਾਪੁਰਸ਼ ਮਿਲ ਗਿਆ, ਕੋਈ ਪੂਰਨ ਮਹਾਪੁਰਸ਼ ਮਿਲ ਗਿਆ, ਸਵਾਸ ਸਵਾਸ ਜਪਣ ਵਾਲਾ, ਸਿਮਰਨ ਕਰਨ ਵਾਲਾ, ਬੰਦਗੀ ਕਰਨ ਵਾਲਾ, ਭਗਤੀ ਕਰਨ ਵਾਲਾ। ਤੇ ਮਿਲਿਆ ਕੀ? ਬਾਬਾ ਨਾਨਕ ਸਿੰਘ ਮਹਾਰਾਜ ਜੀ ਬਚਨ ਕਰਦੇ ਸੀ, ਕਹਿੰਦੇ ਪੁਰਖੋ ਸੰਗਤ ਨੂੰ ਕਿ ਤੁਸੀਂ ਸਾਡੇ ਕੋਲ ਆਂਦੇ ਹੋ, ਜੇ ਤੁਹਾਨੂੰ ਕੋਈ ਪੁੱਛ ਲੇ ਕਿ ਉੱਥੇ ਜਾ ਕੇ ਮਿਲਿਆ ਕੀ? ਕੰਮ ਛੱਡੇ, ਦਿਹਾੜੀਆਂ ਛੱਡੀਆਂ, ਸਭ ਕੁਝ ਛੱਡ ਕੇ ਗੱਡੀਆਂ 'ਚ ਤੇਲ ਪਾਇਆ, ਫਿਰ ਇੱਥੇ ਪਹੁੰਚੇ ਬੜੀ ਦੂਰ ਦੂਰ ਤੋਂ, ਪਰ ਲੈਣ ਵਾਸਤੇ ਕੀ ਆਏ? ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਮੇਰੀ ਤ੍ਰਿਸ਼ਨਾ ਬੁਝ ਗਈ। ਤ੍ਰਿਸ਼ਨਾ ਕੀ ਹੈ? ਤ੍ਰਿਸ਼ਨਾ ਹੈ ਪਿਆਸ। ਬੰਦੇ ਨੂੰ ਸਾਰੀ ਉਮਰ ਪਿਆਸ ਲੱਗਦੀ ਪਾਣੀ ਤੋਂ, ਸਰੀਰ ਚੱਲ ਨਹੀਂ ਸਕਦਾ। ਜਿੱਦਾਂ ਪਾਣੀ ਦੀ ਪਿਆਸ ਨਹੀਂ ਮਿਟਦੀ, ਐਦਾਂ ਦੇ ਬੰਦੇ ਦੇ ਅੰਦਰ ਇੱਕ ਤ੍ਰਿਸ਼ਨਾ ਹੈ ਤੇ ਤ੍ਰਿਸ਼ਨਾ ਵੀ ਨਹੀਂ ਮਿਟਦੀ। ਕਾਰਾਂ ਦੀ, ਕੋਠੀਆਂ ਦੀ, ਮਹੱਲਾਂ ਦੀ, ਮਾਇਆ ਦੀ, ਦੁਨੀਆ ਦੀ ਚਕਾ ਚੌਂਧ ਦੀ, ਮੇਰਾ ਨਾਂ ਬਣ ਜਾਏ, ਇਹ ਸਭ ਤ੍ਰਿਸ਼ਨਾ ਹੈ। ਤੇ ਮਿਟਦੀ ਕਦੋਂ ਏ? ਜਦੋਂ ਕਿਸੇ ਪੂਰਨ ਮਹਾਪੁਰਸ਼ ਦੀ ਸੰਗਤ ਹੋ ਗਈ ਤੇ ਸਭ ਤੋਂ ਪਹਿਲਾਂ ਮਹਾਪੁਰਸ਼ਾਂ ਨੇ ਇਹ ਤ੍ਰਿਸ਼ਨਾ ਖਤਮ ਕੀਤੀ। ਤੇ ਜਿਨ੍ਹਾਂ ਦੀ ਤ੍ਰਿਸ਼ਨਾ ਖਤਮ ਹੋ ਗਈ ਤੇ ਫਿਰ ਮਹਾਪੁਰਸ਼ਾਂ ਨੇ ਉਹਨਾਂ ਨੂੰ ਦਰਗਾਹੀ ਪ੍ਰਸ਼ਾਦ ਦਿੱਤਾ, ਦਰਗਾਹੀ ਪ੍ਰਸ਼ਾਦ। ਫਿਰ ਉਹ ਮੂਲ ਮੰਤਰ ਦੇ ਨਾਲ ਜੁੜੇ, ਫਿਰ ਉਹ ਗੁਰ ਮੰਤਰ ਦੇ ਨਾਲ ਜੁੜੇ। ਜਿੰਨੇ ਨਾਨਕਸਰ ਦੇ ਸੰਗੀ ਨੇ ਘਰਾਂ ਦੇ ਵਿੱਚ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਕਰਵਾ ਦਿੱਤੇ ਬਾਬਾ ਜੀ ਨੇ। ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਹੱਥਾਂ ਦੇ ਵਿੱਚ ਮਾਲਾ ਦਿੱਤੀਆਂ, ਸਿਮਰਨੇ ਦਿੱਤੇ। ਇਹ ਬਾਣੀ ਦੇ ਨਾਲ ਜੋੜਤਾ। ਮਿਲਿਆ ਕੀ? ਕੋਈ ਪੂਰਨ ਮਹਾਪੁਰਸ਼ ਮਿਲਿਆ, ਤ੍ਰਿਸ਼ਨਾ ਖਤਮ ਹੋਈ ਤੇ ਗੁਰੂ ਦੇ ਦੀਦਾਰ ਹੋ ਗਏ, ਗੁਰੂ ਸਾਹਿਬ ਜੀ ਦੇ ਦਰਸ਼ਨ ਹੋ ਗਏ। ਤੇ ਗੁਰੂ ਕੀ ਹੈ? ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤੇ ਮਹਾਰਾਜ ਦਾ ਪ੍ਰਮਾਣ ਹੈ, ਪੋਥੀ ਪਰਮੇਸ਼ਰ ਕਾ ਥਾਨ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਤੇ ਮਹਾਪੁਰਸ਼ਾਂ ਨੇ ਬਾਣੀ ਦੀ ਸੋਝੀ ਬਖਸ਼ਤੀ, ਤੇ ਜਿਨ੍ਹਾਂ ਨੂੰ ਬਾਣੀ ਦੀ ਸੋਝੀ ਆ ਗਈ ਉਹ ਅੰਦਰ ਵੀ ਅੰਮ੍ਰਿਤ ਹੋ ਗਿਆ ਤੇ ਬਾਹਰ ਵੀ ਮਹਾਪੁਰਸ਼ਾਂ ਨੇ ਘਰਾਂ ਦੇ ਵਿੱਚੋਂ ਸੱਦ ਸੱਦ ਕੇ ਖੰਡੇ ਬਾਟੇ ਦਾ ਉਸ ਟਾਈਮ ਤੇ ਜਾ ਕੇ ਪ੍ਰਚਾਰ ਕੀਤਾ ਜਦੋਂ ਕੋਈ ਸਾਧਨ ਨਹੀਂ ਸੀ ਹੁੰਦੇ। ਮਹਾਪੁਰਸ਼ ਦੱਸਿਆ ਕਰਦੇ ਸੀ, ਅਸੀਂ ਕੋਲ ਰਹੇ ਆ ਕਿ ਬਾਟੇ ਸਿਰ ਦੇ ਉੱਤੇ ਚੱਕ ਕੇ ਸਾਈਕਲਾਂ ਦੇ ਜਾਂ ਪਿੱਛੇ ਰੱਖ ਕੇ ਪੰਜ ਪਿਆਰੇ ਕੋਈ ਕਿਤੋਂ ਸਿੰਘ ਨੂੰ ਤਿਆਰ ਕਰਨਾ, ਕੋਈ ਕਿਤੋਂ ਤਿਆਰ ਕਰਨਾ, ਫਿਰ ਜਾ ਜਾ ਕੇ ਘਰ ਘਰ ਦੇ ਵਿੱਚ ਅੰਮ੍ਰਿਤ ਸੰਚਾਰ ਦਾ ਛਿੱਟਾ ਦਿੱਤਾ, ਅੰਮ੍ਰਿਤ ਛਕਾਇਆ। ਇਹ ਕਮਾਈ ਸੀ ਬਾਬਾ ਗੇਜਾ ਸਿੰਘ ਮਹਾਰਾਜ ਜੀ ਦੀ। ਤੇ ਅੱਜ ਸਾਡੇ ਇਲਾਕੇ ਦੀ ਗੱਲ ਕਰੀਏ ਤਾਂ ਹੱਥਾਂ ਦੇ ਵਿੱਚ ਬੋਤਲਾਂ ਹੁੰਦੀਆਂ ਸੀ, ਮੁਰਗੇ ਹੁੰਦੇ ਸੀ, ਤੇ ਮਹਾਪੁਰਸ਼ਾਂ ਨੇ ਸਾਡੇ ਘਰਾਂ ਦੇ ਵਿੱਚੋਂ ਸ਼ਰਾਬ ਕੱਢੀ, ਕਹਿੰਦੇ ਛੱਡ ਦਿਓ ਇਹਨੂੰ, ਤੇ ਅੰਦਰ ਹੱਥਾਂ ਦੇ ਵਿੱਚ ਗੁਟਕੇ ਫੜਾ ਦਿੱਤੇ। ਇਹ ਕਿਸੇ ਪੂਰਨ ਮਹਾਪੁਰਸ਼ ਦੀ ਨਿਸ਼ਾਨੀ ਸੀ। ਮਤ ਜਾਣਿਓ ਕਿ ਬਾਬਾ ਗੇਜਾ ਸਿੰਘ ਜੀ ਨੇ ਕਿਸੇ ਨੂੰ ਤਵੀਤ ਕਰਕੇ ਦਿੱਤਾ, ਕਿਸੇ ਨੂੰ ਸਿਰ ਘੁਮਾਉਣਾ ਸ਼ੁਰੂ ਕਰਤਾ। ਮਹਾਪੁਰਸ਼ਾਂ ਨੇ ਇੱਕ ਨਾਮ ਦੀ ਦਾਤ ਦਿੱਤੀ ਤੇ ਜਿਨ੍ਹਾਂ ਨੇ ਉਸ ਨਾਮ ਦੀ ਕਮਾਈ ਨੂੰ ਜਪਿਆ, ਉਸ ਦੀ ਕਮਾਈ ਕੀਤੀ ਨਾਮ ਦੀ, ਤੇ ਉਹਨਾਂ ਦੇ ਬੇੜੇ ਭਵ ਸਾਗਰ ਤੋਂ ਪਾਰ ਹੋ ਗਏ। ਮੇਰਾ ਟਾਈਮ 2 ਮਿੰਟ ਉੱਤੇ ਹੋ ਗਿਆ ਤੇ ਸਾਡੀ ਆਦਤ ਹੈ ਕਿ ਟਾਈਮ ਉੱਪਰ ਨਾ ਜਾਏ। ਬਾਬਾ ਧੰਨਾ ਸਿੰਘ ਜੀ ਸੈਕਟਰੀ ਸਾਹਿਬ ਕਹਿੰਦੇ ਸੀ ਕਿ 5-4 ਮਿੰਟ ਉੱਤੇ ਲਾ ਦਿਓ, ਪਰ ਮੇਰੇ ਤੋਂ ਸੀਨੀਅਰ ਭਾਈ ਸਾਹਿਬ ਭਾਈ ਧੰਨਾ ਸਿੰਘ ਜੀ ਸਾਡੇ ਤੋਂ ਸੀਨੀਅਰ ਨੇ, ਬੈਠੇ ਨੇ। ਮਲੇਰਕੋਟਲੇ ਦੀ ਘਟਨਾ ਦਾ ਜ਼ਿਕਰ ਕਰ ਰਹੇ ਸੀ। ਇੱਕ ਵਾਰੀ ਬੜਾ ਵੱਡਾ ਕੀਰਤਨ ਦਰਬਾਰ ਹੋਇਆ, ਉਹਨਾਂ ਕੰਡੀਸ਼ਨ ਰੱਖਤੀ ਕਿ ਇੱਕ ਸਭ ਤੋਂ ਪਹਿਲਾਂ ਕੀਰਤਨੀਆ, ਬੜੇ ਬੜੇ ਵੱਡੇ ਨਾਮਵਰ ਰਾਗੀ ਆਏ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਉਹਨਾਂ ਨੇ ਕੰਡੀਸ਼ਨ ਰੱਖੀ ਕਿ ਬਸੰਤ ਰਾਗ ਦੇ ਵਿੱਚ ਪਹਿਲਾ ਸ਼ਬਦ ਗਾਇਆ ਜਾਏ, ਤੇ ਕਿਸੇ ਨੇ ਸੀ ਗਾਇਆ, ਨਾਮਵਰ ਰਾਗੀਆਂ ਨੇ। ਭਾਈ ਸਾਹਿਬ ਬਾਬਾ ਧੰਨਾ ਸਿੰਘ ਉਹਨਾਂ ਨੇ ਸ਼ਬਦ ਗਾਇਆ ਤੇ ਮਲੇਰਕੋਟਲੇ ਦੀ ਸੰਗਤ ਨੇ ਇਹਨਾਂ ਦਾ ਗਲ ਹਾਰਾਂ ਨਾਲ ਭਰ ਦਿੱਤਾ ਸੀ। ਹਾਂਜੀ, ਬਾਬਾ ਨੰਦ ਸਿੰਘ ਮਹਾਰਾਜ ਜੀ ਕੀਰਤਨ ਦੇ ਆਸ਼ਿਕ, ਇਹ ਦਾਤਾ ਸਾਡੇ ਮਾਪਿਓ ਬਾਬਾ ਭਾਗ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਆਪਣੀ ਗੋਦੀ ਦੇ ਵਿੱਚ ਬਿਠਾ ਕੇ ਜਪਜੀ ਸਾਹਿਬ ਜੀ ਦਾ ਪਾਠ ਸਿਖਾਇਆ, ਜਿਨ੍ਹਾਂ ਨੇ ਭਗਤ ਬਾਣੀ ਸਿਖਾਈ, 22 ਵਾਰਾਂ ਸਿਖਾਈਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦੀ ਸੰਥਿਆ ਦਿੱਤੀ, ਜਿਨ੍ਹਾਂ ਨੇ ਆ ਤਬਲੇ ਦੀ ਦਾਤ, ਜੇ ਅਸੀਂ ਵਜਾ ਰਹੇ ਹਾਂ ਤਬਲਾ ਤੇ ਬਾਬਾ ਭਾਗ ਸਿੰਘ ਹੋਣਾਂ ਦੀ ਬਦੌਲਤ ਮਹਾਪੁਰਸ਼ਾਂ ਦੀ। Baba Geja Singh ji ਅਫਰੀਕਾ ਦੇ ਵਿੱਚ 2000 ਚ ਗਏ ਸੀ।
ਉੱਥੇ ਹੀ ਮਹਾਂਪੁਰਸ਼ਾਂ ਨੇ ਬਚਨ ਕੀਤਾ ਸੀ, ਕਹਿੰਦੇ ਸਾਡੇ ਤੋਂ ਬਾਅਦ ਬਾਬਾ ਭਾਗ ਸਿੰਘ ਹੁਣੀ ਹੋਣਗੇ। ਉੱਥੇ ਬਚਨ ਕੀਤਾ ਸੀ। ਵੱਖ-ਵੱਖ ਸੰਗੀਆਂ ਨੂੰ ਇਹਨਾਂ ਗੱਲਾਂ ਦਾ ਪਤਾ ਹੈ ਤੇ ਉਸ ਦੇ ਵਿੱਚ ਲੁਕਵੀਂ ਛਿਪਵੀਂ ਗੱਲ ਨਹੀਂ। ਸੈਂਕੜੇ ਹਜ਼ਾਰਾਂ ਬੱਚਿਆਂ ਨੂੰ ਬਾਣੀ ਪੜ੍ਹਾ ਕੇ ਲਾਣਾ, ਬਾਣੀ ਦੇ ਲੜ ਲਾਣਾ, ਅੰਮ੍ਰਿਤ ਦੀ ਦਾਤ ਦੇਣੀ, ਕੀਰਤਨ ਦੀ ਦਾਤ ਦੇਣੀ, ਇਹ ਬਾਬਾ ਭਾਗ ਸਿੰਘ ਜੀ ਹੋਣਾਂ ਦਾ ਪਰਉਪਕਾਰ ਹੈ। ਅੱਜ ਇਹ ਬੱਚੇ ਜਿਹੜੇ ਕੀਰਤਨ ਕਰ ਰਹੇ ਨੇ, ਬਾਹਰ ਸਾਡੇ ਕੋਲ ਅਕੈਡਮੀਆਂ ਨੇ ਜਿੱਥੇ ਬੱਚੇ ਕੀਰਤਨ ਸਿਖਾਉਂਦੇ ਵੀ ਨੇ। ਉਹ ਬੱਚਾ ਰਬਾਬ ਵਜਾ ਰਿਹਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਸੀ, ਕਹਿੰਦੇ ਤੈਨੂੰ ਤਾਰ ਦਾ ਗੁਣ ਦਿੱਤਾ, ਪਰ ਇਸ ਦੇ ਨਾਲ ਕਿਸੇ ਦੁਨਿਆਵੀ ਗਾਣੇ ਦੇ ਨਾਲ ਇਹ ਰਬਾਬ ਨਹੀਂ ਵੱਜਣੀ ਚਾਹੀਦੀ, ਕਿਸੇ ਫਿਲਮੀ ਟਿਊਨ ਦੇ ਉੱਤੇ ਰਬਾਬ ਨਹੀਂ ਵੱਜਣੀ ਚਾਹੀਦੀ। ਤੇ ਗੁਰੂ ਸਾਹਿਬ ਨੇ ਬਚਨ ਵੀ ਕੀਤੇ ਤੇ ਇਹ ਰੰਗ ਭਾਗ ਇਸ ਦਰ ਤੋਂ ਲੱਗੇ ਨੇ, ਇਸ ਦਰ ਦੇ ਅਸੀਂ ਮੰਗਤੇ ਹਾਂ। ਮਹਾਂਪੁਰਸ਼ ਬਾਬਾ ਭਾਗ ਸਿੰਘ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਬਾਬਾ ਧੰਨਾ ਸਿੰਘ ਹੁਣਾਂ ਕੋ ਹੱਥ ਜੋੜ ਕੇ ਪਹਿਲੇ ਹੀ ਮਾਫੀ ਮੰਗਦਾ, ਸੀਨੀਅਰ ਨੇ, ਡਰ ਲੱਗਦੇ ਨੇ, 2-4 ਮਿੰਟ ਉੱਤੇ ਹੋ ਗਏ ਬਾਬਾ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬਾਬਾ ਜੀ ਦੇ ਪਰਿਵਾਰ ਦਾ ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ bhai lakhwinder singh ji, ਲੱਖਾ ਸਿੰਘ ਜੀ ਦਾ। ਕਿ ਬਾਬਾ ਗੇਜਾ ਸਿੰਘ ਮਹਾਰਾਜ ਤਾਂ ਲੱਖਾ ਸਿੰਘ ਕਹਿ ਕੇ ਬੁਲਾਉਂਦੇ ਸੀ, ਉਹ ਲੱਖਿਆ ਗੱਡੀ ਲਿਆ। ਇਹ ਬਾਬਾ ਗੇਜਾ ਸਿੰਘ ਮਹਾਰਾਜ ਦੇ ਚਰਨਾਂ ਦੇ ਵਿੱਚ ਭਿੰਗ ਵੀ ਰਿਹਾ, ਬਾਬਾ ਭਾਗ ਸਿੰਘ ਜੀ ਦੇ ਚਰਨਾਂ ਦੇ ਵਿੱਚ ਭਿੰਗਮ ਵੀ ਰਿਹਾ। ਉੱਥੋਂ ਦਾਤ ਪ੍ਰਾਪਤ ਕੀਤੀ ਇਹਨਾਂ ਨੇ ਕੀਰਤਨ ਦੀ। ਰਾਗੀ ਵੀ ਰਹੇ, ਢਾਡੀ ਵੀ ਰਹੇ, ਕਥਾਵਾਚਕ ਵੀ ਰਹੇ। ਇਹ ਬਾਬਾ ਗੇਜਾ ਸਿੰਘ ਮਹਾਰਾਜ ਦੀ ਇਹਨਾਂ ਨੂੰ ਦੇਣ ਆ, ਬਾਬਾ ਭਾਗ ਸਿੰਘ ਮਹਾਰਾਜ ਦੀ ਦੇਣ ਆ। ਹੁਣ ਗੁਰਮੁਖ ਪਿਆਰਿਓ, ਇਹਨਾਂ ਦਾ ਬਾਬਾ ਭਾਗ ਸਿੰਘ ਜੀ ਵੱਲੋਂ, ਸਾਰੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਜਿੰਨੇ ਕਦਮ ਰੱਖੇ ਸਿਰ ਮੱਥੇ ਤੇ, ਜਿਹੜੇ ਰਾਹਾਂ ਤੋਂ ਆਏ ਉਹਨਾਂ ਰਾਹਾਂ ਦੇ ਸਦਕੇ। ਹੁਣ ਸਾਡੇ ਅਤੀ ਸਤਿਕਾਰਯੋਗ ਬਾਬਾ ਧੰਨਾ ਸਿੰਘ ਜੀ, ਰਾਗੀ ਧੰਨਾ ਸਿੰਘ ਜੀ ਲੁਧਿਆਣੇ ਵਾਲੇ, ਇਹਨਾਂ ਨੇ ਵੀ ਬਾਬਾ ਗੇਜਾ ਸਿੰਘ ਮਹਾਰਾਜ ਜੀ ਤੋਂ ਅਤੇ ਸੰਤ ਬਾਬਾ ਭਾਗ ਸਿੰਘ ਜੀ ਤੋਂ ਕੀਰਤਨ ਦੀ ਦਾਤ ਪ੍ਰਾਪਤ ਕੀਤੀ ਆ। ਇਹਨਾਂ ਦਾ ਬਹੁਤ ਬਹੁਤ ਸੰਗਤ ਵੱਲੋਂ ਧੰਨਵਾਦ। ਇਹਨਾਂ ਦਾ ਸਮਾਂ ਗੁਰਮੁਖ ਪਿਆਰੋ, ਸੰਗਤ ਨੂੰ ਬੇਨਤੀ ਆ, ਬੜੇ ਉਤਸ਼ਾਹ ਦੇ ਨਾਲ ਸਤਿਗੁਰਾਂ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਭਾਈ ਧੰਨਾ ਸਿੰਘ ਜੀ ਰਾਗੀ ਲੁਧਿਆਣੇ ਵਾਲੇ।